ਮੈਂ ਇਹ ਕਹਿਣਾ ਚਾਹੁੰਦਾ ਸੀਗਾ ਕਿ ਅੱਜ ਜਿਹੜੀਆਂ ਖਬਰਾਂ ਬੀਤੇ ਕੱਲ ਜਿਹੜਾ ਅਮਰੀਕਨ ਜਹਾਜ਼ ਦੇ ਉੱਤੇ ਜਿਹੜੇ ਸਾਡੇ ਯੂ ਐਸ ਏ ਤੋਂ ਰਿਪੋਰਟ ਹੋ ਕੇ ਭਾਰਤੀ ਆਇ 104 ਭਾਰਤੀ ਉਹਨਾਂ ਬਾਅਦ ਇਹ ਸਵੇਰੇ ਕੱਲ ਤਾਂ ਇਹ ਖਬਰਾਂ ਜਿਆਦੀਆਂ ਪ੍ਰਕਾਸ਼ਿਤ ਨਹੀਂ ਹੋਈਆਂ ਪਰ ਜਦੋਂ ਉਹ ਬੰਦੇ ਹੋਰ ਮਿਲੇ ਉਹਨਾਂ ਨੇ ਜਿਹੜੀ ਹੱਦ ਬੀਤੀ ਸੁਣਾਈ ਜਿਹੜਾ ਉਹਨਾਂ ਨੇ ਕਿਹਾ ਕਿ ਸਾਨੂੰ ਹੱਥ ਕੜੀਆਂ ਲਾ ਕੇ ਲੈਂਦਾ ਸਾਨੂੰ ਪੈਰਾਂ ਨੂੰ ਜ਼ੰਜੀਰਾਂ ਜਿਹੜੀਆਂ ਉਹ ਮਾਰ ਕੇ ਰੈਂਦਾ ਮੈਂ ਸਮਝਦਾ ਕਿ ਮਨੁੱਖੀ ਹੱਦ ਘਾਤਾਂ ਦੀ ਜਿਹੜੀ ਆ ਬਹੁਤ ਵੱਡੀ ਕੋਰ ਉਲੰਘਣਾ ਹੈ ਸਦੋਂ ਨੂੰ ਨਾ ਸਮਝਣ ਦੀ ਲੋੜ ਹੈ ਮੈਂ ਤੁਹਾਨੂੰ ਮੀਡੀਆ ਵਾਲੇ ਦੋਸਤਾਂ ਨੂੰ ਕਹੂੰਗਾ ਇਹ ਜੋ ਕੁਝ ਹੋਇਆ ਜਾਂ ਹੋਣਾ ਆ ਜੇ ਇਹਨੂੰ ਬੜੀ ਗੰਭੀਰਤਾ ਨਾਲ ਸਮਝਣ ਦੀ ਲੋੜ ਹੈ ਇੱਕ ਤਾਂ ਮਤਲਬ ਜਿਹੜਾ ਇੰਨੀ ਕਾਲੀ ਦੇ ਵਿੱਚ ਮੈਂ ਕਿਨ ਫੌਜ ਦਾ ਜਹਾਜ਼ ਵਤਿਆ ਗਿਆ ਉਹਨੂੰ ਇੱਥੇ ਲਿਆਂਦਾ ਗਿਆ ਉਹ ਜਿਸ ਢੰਗ ਨਾਲ ਇੰਨੀ ਲੰਮੀ ਫਲਾਈਟ ਦੇ ਵਿੱਚ ਇਹਦਾ ਖਿਆਲ ਜਿੱਥੋਂ ਚੱਲੇ ਉੱਥੋਂ ਘਟੋ ਘਟ ਵੀ ਦੇ ਸਿੱਦੇ ਵੀ ਆਏ ਹੋਣਗੇ ਰਸਤੇ ਜੇ ਥੋੜਾ ਤੇਲ ਵੀ ਲਿਆਉ 18 ਘੰਟੇ ਤੋਂ ਕੱਟ ਕੇ ਤੇ ਫਲਾਈਟ ਦੇ ਆਉਂਦੀ ਅਮਰੀਕਾ ਦੇ ਕਿਸੇ ਕੋਨੇ ਦੇ ਵਿੱਚੋਂ 18 ਘੰਟੇ ਦੀ ਲਗਾਤਾਰ ਫਲਾਈਟ ਤੋਂ ਲਈ ਜਹਾਜ਼ ਉਹ ਜੂਸ ਕੀਤਾ ਗਿਆ ਜਿਹੜਾ ਜੱਤ ਦੀ ਜਹਾਜ਼ ਨਹੀਂ ਸੀਗਾ ਜਿਹੜਾ ਫੌਜ ਦਾ ਜਹਾਜ਼ ਸੀਗਾ ਜਿਹਦੇ ਵਿੱਚ ਬੰਦਾ ਸੀਟ ਤੇ ਕੋਈ ਸੀਟਾ-ਸੂਟਾ ਨਹੀਂ ਹੁੰਦੀਆਂ ਕੁਛ ਨਹੀਂ ਹੁੰਦੀਆਂ ਥੱਲੇ ਹੀ ਫੱਟੇ ਲੱਗੇ ਹੁੰਦੇ ਆ ਉਹਦੇ ਤੇ ਉਹਨਾਂ ਨੂੰ ਬਾਹ ਕੇ ਲੈ ਜਾਂਦਾ ਇਹ ਇੱਕ ਬਹੁਤ ਮੈਂ ਸਮਝਦਾ ਕਿ ਜਿੱਦਾਂ ਉਹਨਾਂ ਨੂੰ ਲਿਆਂਦਾ ਗਿਆ ਜਹਾਜ਼ ਦੇ ਅੰਦਰ ਕਿਉਂਕਿ ਜਦੋਂ ਉਹ ਬਾਹਰ ਆਏ ਉਦੋਂ ਤੋਂ ਉਹਨਾਂ ਦੀਆਂ ਬੇੜੀਆਂ ਵਗੈਰਾ ਲੱਥੀਆਂ ਸੀ ਪਰ ਜਦੋਂ ਮੁੰਡੇ ਬਚਾਦੇ ਉੱਥੋਂ ਬਾਹਰ ਆਏ ਕੱਲ ਉਹਨਾਂ ਨੇ ਬਾਹਰ ਆ ਕੇ ਵੱਖ-ਵੱਖ ਥਾਵਾਂ ਤੇ ਜਾ ਕੇ ਆਪਣੇ ਘਰਾਂ 'ਚ ਦੱਸਿਆ ਕਿ ਸਾਨੂੰ ਇਦਾਂ ਇਦਾਂ ਲਿਆਂਦਾ ਗਿਆ। ਇੱਕ ਤਾਂ ਇਹ ਬਹੁਤ ਤੂਲ ਕਿਸਮ ਦੀ ਜਿਹੜੀ ਇਹ ਕਟੜਾ ਮਤਲਬ ਇਹਨੂੰ ਇਸ ਹੱਬ ਨਾਲ ਸਰ ਉਹਨਾਂ ਨੂੰ ਅਪਰਾਧੀ ਮੰਨ ਲਿਆ ਗਿਆ ਜਦੋਂ ਕਿ ਉਹ ਅਪਰਾਧੀ ਨਹੀਂ ਏ। ਮੈਂ ਉਹਨਾਂ ਨੂੰ ਅਪਰਾਧੀ ਨਹੀਂ ਮੰਨਦਾ। ਉਹਨਾਂ ਦੇ ਨਾਲ ਜਿਹੜਾ ਬਤੀਦਾ ਕੀਤਾ ਗਿਆ ਉਹ ਬਹੁਤ ਨੀਵੇਂ ਲੈਵਲ ਦਾ ਕੀਤਾ ਗਿਆ। ਉਹ ਅਪਰਾਧੀ ਨਹੀਂਗੇ, ਉਹ ਅਪਰਾਧ ਦਾ ਸ਼ਿਕਾਰ ਹੋਗੇ। ਇਹ ਤੁਸੀਂ ਵੀ ਇਹਦੀ ਗੱਲ ਫੇਰ ਨੋਟ ਕਰਿਓ। ਉਹ ਅਪਰਾਧੀ ਨਹੀਂਗੇ, ਉਹ ਅਪਰਾਧ ਦਾ ਸ਼ਿਕਾਰ ਹੋਗੇ। ਕਿ ਜਿਹੜਾ ਇਹ ਸਾਰਾ ਸਿਸਟਮ ਆ ਉਹਨਾਂ ਨੇ ਕੱਲ ਮੈਨੂੰ ਦੱਸਿਆ ਕਿ 40 40 45 45 ਲੱਖ ਰੁਪਏ ਦਿੱਤਾ ਉਹਨਾਂ ਨੂੰ ਕਿਹਾ ਗਿਆ ਸੀ ਕਿ ਉਹਨਾਂ ਦੇ ਵੀਜ਼ੇ ਜਿਹੜੇ ਆ ਉਹ ਸਿੱਧੇ ਆ ਉਹ ਸਿੱਧਾ ਅਮਰੀਕਾ 'ਚ ਜਾ ਕੇ ਉਤਰਨਗੇ ਕੋਈ ਗੈਰ ਕਾਨੂੰਨੀ ਮਤਲਬ ਵੀਜ਼ਾ ਨਹੀਂ ਹੈ ਤੇ ਉਹਨਾਂ ਬਚਾਦਿਆਂ ਨੇ ਪੈਸੇ ਵੀ ਤਾਂ ਇਹਨੇ ਦਿੱਤੇ ਉਹਨਾਂ ਨਾਲ ਇਹ ਇੱਕ ਅਪਰਾਧਕ ਕਾਰਵਾਈ ਹੋਈ ਕਿ ਉਹਨਾਂ ਨੂੰ ਅਸਲੀ ਵੀਜ਼ੇ ਦੇ ਪੈਸੇ ਲੈ ਕੇ ਝਾਲੀ ਵੀਜ਼ਿਆਂ ਦੇ ਉੱਤੇ ਉਹਨਾਂ ਨੂੰ ਉੱਥੇ ਭੇਜ ਕੇ ਜਿਹੜਾ ਮੈਕਸੀਕੋ ਵਰਗੇ ਥਾਵਾਂ ਤੇ ਜਾਂ ਹੋਰ ਥਾਵਾਂ ਤੋਂ ਜਿੱਥੇ ਉਹਨਾਂ ਨੂੰ ਮੁੜ ਕੇ ਬਾਹਰ ਜਿਹੜਾ ਠਪਾਇਆ ਗਿਆ ਇੱਕ ਤਾਂ ਵੱਲਾ ਇਹ ਇਹ ਗੱਲ ਜਿਹੜੀ ਆ ਮੈਂ ਕਹਿਣੀ ਚਾਹੁੰਦਾ ਕਿ ਉਹ ਬਚਾਰੇ ਜਿਸ ਤੰਗ ਨਾਲ ਉਹਨਾਂ ਨੂੰ ਪੇਸ਼ ਕੀਤਾ ਗਿਆ ਜਿਸ ਤੰਗ ਨਾਲ ਪਤੀ ਦਾ ਕੀਤਾ ਗਿਆ ਉਸ ਅਪਰਾਧੀ ਨਹੀਂ ਸੀਗੇ ਤੇ ਮਨੁੱਖੀ ਅਧਿਕਾਰਾਂ ਦੀ ਇੱਕ ਇੱਕ ਹੋਰ ਉਲੰਘਣਾ ਇਦਾਂ ਲਿਉਣਾ ਜਿਹੜਾ ਮੈਂ ਸਮਝਦਾ ਕਿ ਬਹੁਤ ਹੀ ਮਾੜਾ ਜਿਹੜਾ ਉਹਨਾਂ ਨੇ ਕੀਤਾ ਕਿ ਉਹਨਾਂ ਦੇ ਕੋਈ ਸਾਧੋ ਕੋਈ ਟੈਰਿਸਟ ਥੋੜੇ ਜਿਹੇ ਬਚਾਦੇ ਉਹ ਤੇ ਰੋਟੀ ਦੁੱਜੀ ਕਮਾਉਣ ਗਏ ਉੱਤੇ ਰੋਟੀ ਦੋਜੀ ਦੀ ਬਚਾਦੇ ਗਏ ਏਜੰਟਾਂ ਨੂੰ ਪੈਸੇ ਦੇ ਕੇ ਗਏ ਅਪੜੇ 40 40 45 45 ਲੱਖ ਰੁਪਇਆ ਦੇ ਕੇ ਗਏ ਆਪਣੇ ਪਤਵਾਦ ਪਾਲਣ ਵਾਸਤੇ ਗਏ ਸੀਗੇ ਪਤਵਾਦ ਕਰਨ ਵਾਸਤੇ ਨਹੀਂ ਗਏ ਪਦੋਂ ਦੰਨਾ ਉਹਨਾਂ ਦੇ ਨਾਲ ਵਿਆਰ ਜਿਹੜਾ ਪਤਦੀ ਨਾਲ ਕੀਤਾ ਗਿਆ ਦੂਜਾ ਜਿਹੜਾ ਸਮਝਣ ਦੀ ਲੋੜ ਹੈ ਜਿਹੜਾ ਉਹਨਾਂ ਕੋਲੋਂ ਕੱਲ ਸੀ ਸਮਝਿਆ ਬਹੁਤ ਸਾਰੇ ਬੱਚਿਆਂ ਨੇ ਦੱਸਿਆ ਕਿ ਜਿਹੜੇ ਏਜੰਟ ਉਹ ਦबई ਦੇ ਵਿੱਚ ਸੀਗੇ ਜਿਨ੍ਹਾਂ ਨੇ ਸਾਡੇ ਨਾਲ ਗੱਲ ਕਰਕੇ ਸਾਨੂੰ ਨੇ ਭੇਜਿਆ ਕੁਝ ਇੰਡੀਆ ਦੇ ਵੀ ਦੱਸੇ ਉਹਨਾਂ ਨੇ ਦਬਈ ਦੇ ਇੱਕ ਮੁੰਡਾ ਲੰਡਨ ਦਾ ਦੱਸਦਾ ਇੱਕ ਮੁੰਡਾ ਕਹਿੰਦਾ ਮੇਰੀ ਦਬਈ ਚ ਗੱਲ ਹੋਈ ਦਬਈ ਦੇ ਏਜੰਟ ਨੇ ਉਦੋਂ ਉਹ ਉੱਥੋਂ ਚੜੇ ਕੋਈ ਬੰਬੇੋਂ ਕੋਈ ਦਿੱਲੀੋਂ ਕੋਈ ਕਿਤੇੋਂ ਚੜ ਕੇ ਉੱਥੇ ਜਾ ਕੇ ਉੱਥੋਂ ਕੇ ਗਏ ਇੱਕ ਤੇ ਜਿਹੜਾ ਇਹ ਮਨੁੱਖੀ ਤਸਕਰੀ ਤੁਸੀਂ ਨੋਟ ਕਰ ਦਿਓ ਜਿਹੜਾ ਬੱਚ ਬਦਬੋਦ ਹੈ ਜਿਹੜਾ ਇਹ ਮਨੁੱਖੀ ਤਸਕਰੀ ਦਾ ਧੰਦਾ ਹੁੰਦਾ ਇਹ ਇੱਕ ਇੰਟਰਨੈਸ਼ਨਲ ਨੈਟਵਰਕ ਹੈ ਇਹਦੇ ਵਿੱਚ ਬਈ ਤੋਂ ਲੈ ਕੇ ਬੰਬੇ ਦਿੱਲੀ ਪੰਜਾਬ ਦੇ ਕੁਝ ਹਿੱਸਿਆਂ ਤੋਂ ਲੈ ਕੇ ਲੰਡਨ ਨਿਊਯਾਰਕ ਤੱਕ ਇਹਦੀਆਂ ਜੜ੍ਹਾਂ ਨੇ ਪੂਰੇ ਵਰਲਡਵਾਈਡ ਦੇ ਵਿੱਚ ਚੱਲਦਾ ਜਿਹੜਾ ਇਹ ਇਹ ਜਿਹੜਾ ਗੈਂਗ ਆ ਜਿਹੜਾ ਇਹ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ ਇਹ ਜਿਹੜਾ ਮਨੁੱਖੀ ਤਸਕਰੀ ਦਾ ਕੰਮ ਹੈ ਇਹ ਕੋਈ ਐ ਨਹੀਂ ਹੈ ਪੂਰੇ ਵਰਲਡ ਦਾ ਇੱਕ ਨੈਟਵਰਕ ਆ ਉਹ ਇਹ ਵੀ ਇੱਕ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਤੁਸੀਂ ਡੋਟ ਰੱਖਿਓ ਜਿੰਨੇ ਬੰਦੇ ਨੂੰ ਮੈਂ ਕੱਲ ਪੁੱਛਿਆ ਉਹ ਮੈਨੂੰ ਹੋਰ ਵੀ ਬਹੁਤ ਬੰਦੇ ਨੇ ਦੱਸਿਆ ਕਿ ਇਹ ਬੰਦੇ ਸਾਰੇ ਜਾਂ ਤਾਂ ਦਿੱਲੀ ਤੋਂ ਚੜ੍ਹਦੇ ਜਾ ਕੇ ਜਾਏ ਬੰਬੇਰ ਦੇ ਸ਼ਹਿਰ ਤੋਂ ਚੜਦੇ ਆ ਵੱਡਿਆ ਸ਼ਹਿਰਾਂ ਤੋਂ ਕੋਲਕੱਤਾ ਦੇ ਸ਼ਹਿਰਾਂ ਤੋਂ ਚੜਦੇ ਆ ਪੰਜਾਬ ਦੇ ਕਿਸੇ 에어ਪੋਰਟ ਤੋਂ ਉਹਨਾਂ ਨੇ ਜੂਸ ਦੀ ਕੀਤਾ ਕਿਤੇ ਕਦੀ ਇੱਥੋਂ ਚੜੇ ਦੀਓ ਇੱਥੋਂ ਚੜਦੇ ਆ ਤਾਂ ਉਸੇ ਲਈ ਪਤਾ ਲੱਗ ਜਾਂਦਾ ਇਹਦਾ ਮਤਲਬ ਕਿ ਉਹ ਜਿਹੜਾ ਨੈਟਵਰਕ ਆ ਉਹਨਾਂ ਦੇ ਇਮੀਗ੍ਰੇਸ਼ਨ ਤੱਕ ਵੀ ਲਿੰਕ ਨੇ ਉਹਦੇ ਇਮੀਗ੍ਰੇਸ਼ਨ ਦੇ ਬੰਦੇ ਵੀ ਜਿਹੜੇ ਉਹਨਾਂ ਨਾਲ ਰਲੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਅੱਜ ਆ ਬੰਦਾ ਆ ਰਿਹਾ ਤੈਨੂੰ ਚੜਾਉਣਾ ਇਸ ਕਰਕੇ ਇਹ ਜਿਹੜਾ ਨੈਟਵਰਕ ਹੈ ਇਹਦੀ ਜਾਂਚ ਕਰਨੀ ਚਾਹੀਦੀ ਹੈ ਮੋਦੀ ਸਰਕਾਰ ਨੂੰ ਇੰਡੀਆ ਦੇ ਹੋਮ ਮਿਨਿਸਟਰੀ ਨੂੰ ਕਿ ਇਹ ਇਹ ਕੌਣ ਕੌਣ ਨੇ ਲੋਕ ਜਿੰਨਾਂ ਦੇ ਜਾਲ ਚ ਫਸ ਕੇ ਲੋਕ ਬਾਹਰ ਚਲੇ ਗਏ ਇਹ ਜਿਹੜਾ ਬਹੁਤ ਜੂਰੀ ਸਵਾਲ ਹੈ ਕਿ ਜਿਨ੍ਹਾਂ ਨੇ ਇਹਨਾਂ ਨੂੰ ਸੁਪਨੇ ਦਿਖਾਤੇ ਕਿ 45 ਲੱਖ ਰੁਪਇਆ ਦੋ ਜਾਂ 40 ਲੱਖ ਰੁਪਇਆ ਦੋ ਉਹ ਇੱਕ ਕੇਸ ਤੇ ਹਿਦਿਆਣੇ ਦਾ ਇਹ ਸੀਗਾ ਕਿ ਸ਼ਾਇਦ ਦੋ ਮੁੰਡਿਆਂ ਨੇ 2.5 ਕਰੋੜ ਸ਼ਾਇਦ ਕਹਿ ਰਹੇ ਹੋ ਮੁੰਡੇ ਕੇ 2.5 ਕਰੋੜ ਰੁਪਇਆ ਵੀ ਦਿੱਤਾ ਦੇਖੋ ਤੁਸੀਂ ਕਿੰਨਾ ਪੈਸਾ ਜਿਹੜਾ ਇਹ ਟਰੈਵਲ ਏਜੰਟ ਜਿਹੜਾ ਉੱਠ ਕੇ ਲੱਗੇ